ਸਤਿ ਸ਼੍ਰੀ ਅਕਾਲ, ਮੈਂ B S Sodhi Tunn Channel ਤੇ ਆਪ ਜੀ ਦਾ ਸਵਾਗਤ ਕਰਦਾ ਹਾਂ। Phagwara ਪੁਲਿਸ ਟੀਮ ਨੇ ਨਕਲੀ ਦੁੱਧ ਬਣਾਉਣ ਵਾਲੀ ਸਮੱਗਰੀ ਸਮੇਤ ਦੋਸ਼ੀ ਕੀਤਾ ਗ੍ਰਿਫਤਾਰ, ਜਿਸ ਵਿੱਚ ਐਸਪੀ ਰੁਪਿੰਦਰ ਕੌਰ ਭੱਟੀ ਨੇ ਦੱਸਿਆ, ਡੀਐਸਪੀ ਜਸਪ੍ਰੀਤ ਸਿੰਘ ਫਗਵਾੜਾ ਅਤੇ ਐਸਐਚਓ ਸਬ ਇੰਸਪੈਕਟਰ ਲਾਭ ਸਿੰਘ ਰਾਵਲਪਿੰਡੀ ਦੀ ਅਗਵਾਈ ਹੇਠ ਜਾਅਲੀ ਦੁੱਧ ਬਣਾਉਣ ਵਾਲਾ ਦੋਸ਼ੀ ਗ੍ਰਿਫਤਾਰ। ਪੇਸ਼ ਹੈ ਇੱਕ ਰਿਪੋਰਟ।
ਕਪੂਰਥਲਾ ਪੁਲਿਸ ਦੀ ਫਗਵਾੜਾ ਟੀਮ ਨੇ ਅ, ਇੱਕ ਹੋਰ ਸਫਲਤਾ ਹਾਸਲ ਕੀਤੀ ਹੈ। ਡੀਐਸਪੀ ਫਗਵਾੜਾ ਜਸਪ੍ਰੀਤ ਸਿੰਘ ਔਰ ਐਸਐਚਓ ਰਾਵਲਪਿੰਡੀ ਸਬ ਇੰਸਪੈਕਟਰ ਲਾਭ ਸਿੰਘ ਦੀ ਅਗਵਾਈ ਹੇਠ ਇਹ ਜੀ ਇੱਕ ਗੈਂਗ ਜਿਹੜਾ ਹੈਗਾ ਵੈ, ਉਹ ਅ, ਜਾਲੀ ਦੁੱਧ ਮੈਨੂਫੈਕਚਰ ਕਰ ਰਿਹਾ ਸੀਗਾ। ਇੱਕ ਯੂਨਿਟ ਮੈਨੂਫੈਕਚਰਿੰਗ ਲੱਗਿਆ ਹੋਇਆ ਸੀਗਾ ਅ, ਪਿੰਡ ਪਾਂਸ਼ਟਾ ਦੇ ਵਿੱਚ। ਇਨਫੋਰਮੇਸ਼ਨ ਮਿਲੀ ਹੈ ਤੇ ਜੀ ਇਹਦੇ ਚ ਰੇਡ ਕੀਤੀ ਗਈ ਔਰ ਸਾਡੇ ਕੋਲ ਇਹ ਜਿਹੜਾ ਹਨੀਫ ਹੈ ਅ, ਪਿੰਡ ਖਰਲ ਕਲਾਂ, ਭੋਗਪੁਰ, ਜਲੰਧਰ ਦਾ, ਇਹਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮੁਕੱਦਮਾ ਨੰਬਰ ਬਾਈ ਆਫ ਸੋਲਾਂ ਚਾਰ ਦੋ ਹਜ਼ਾਰ ਚੌਵੀ under section seven E C Act and four twenty and two seventy-two I P C। ਇਹ ਬੇਸਿਕਲੀ ਜੀ ਜਿਹੜਾ ਅ, ਦੁੱਧ ਹੈ, ਇਹਨੂੰ ਮੈਨੂਫੈਕਚਰ ਕਰ ਰਹੇ ਸੀਗੇ, ਵਿੱਚ ਰਿਫਾਈਨਡ ਆਇਲ ਤੇ ਅ, ਜਿਹੜਾ ਅਨਹੈਲਦੀ ਜਿਹੜੇ ਸਕਿਮਡ ਪ੍ਰੋਡਕਟ ਸੀਗੇ, ਉਹਨਾਂ ਨੂੰ ਉੱਥੇ ਮਿਕਸ ਕਰਕੇ ਤੇ ਅ, ਜਿਹੜੇ ਬੈਕਗ੍ਰਾਉਂਡ ਤੋਂ ਇਹ ਗੁੱਜਰ ਨੇ ਜਿਹੜਾ ਕਿ ਦੁੱਧ ਸਪਲਾਈ ਕਰਦੇ ਨੇ, ਪਰ ਲਾਲਚ ਜਿਹੜਾ ਹੈਗਾ, ਪੈਸੇ ਦਾ ਲਾਲਚ ਹੈ ਕਿ ਅਸੀਂ ਘੱਟ ਕੁਆਂਟੀਟੀ ਨੂੰ ਵਧਾ ਲਈਏ ਔਰ ਅਨਹੈਲਦੀ ਤੇ ਜਿਹੜੇ ਹਜ਼ਾਰਡਸ ਪ੍ਰੋਡਕਟ ਨੂੰ ਮਿਕਸ ਕਰਕੇ ਆਪਾਂ ਵੱਧ ਕੁਆਂਟੀਟੀ ਵੇਚੀਏ ਔਰ ਲੋਕਾਂ ਦੀ ਹੈਲਥ ਨੂੰ ਵੀ ਰਿਸਕ ਤੇ ਪਾ ਰਹੇ ਸੀਗੇ। ਉਹਦੇ ਉੱਤੇ ਕਾਰਵਾਈ ਕਰਦੇ ਹੋਏ ਇਹਨੂੰ ਗ੍ਰਿਫਤਾਰ ਕੀਤਾ ਗਿਆ ਹੈ ਔਰ ਇਹਨਾਂ ਤੋਂ ਜਿਹੜੀ ਰਿਕਵਰੀ ਹੋਈ ਹੈ, ਸੱਠ ਪੈਕੇਟ ਰਿਫਾਈਨਡ ਆਇਲ, ਛੇ ਪੈਕੇਟ ਜਿਹੜਾ ਸੁੱਕਾ ਦੁੱਧ ਹੈਗਾ ਹੈ, ਇਹ ਸਿੰਥੈਟਿਕ ਸੀ ਔਰ ਪੱਚੀ ਜਿਹੜੇ ਸਪਰੇ ਡਰਾਈਡ ਪਾਊਡਰ ਹੈ ਔਰ ਇੱਕ can cream ਦਾ ਮਿਲਿਆ। ਤੋ ਇਹਨਾਂ ਨੇ ਸਾਰਾ ਕੁਝ ਮਿਕਸ ਕਰਕੇ, ਜਿਹੜਾ ਕਿ ਬਹੁਤ ਹੀ ਹੈਲਥ ਵਾਸਤੇ ਡੇਂਜਰਸ ਚੀਜ਼ ਹੈਗੀ ਹੈ, ਇਹ ਇਹ ਲੋਕਾਂ ਨੂੰ ਵੇਚਦੇ ਸੀਗੇ ਔਰ ਇਹ ਵੀ ਜਿਹੜਾ ਬਣਾ ਰਹੇ ਸੀ ਵੀ ਇਹਨਾਂ ਨੇ ਲੋਕਾਂ ਨੂੰ ਵੇਚਣਾ ਹੀ ਸੀਗਾ। ਤੋਂ ਮੌਕੇ ਤੇ ਫਿਰ ਜਿਹੜਾ ਹੈਲਥ ਇੰਸਪੈਕਟਰ ਨੂੰ ਵੀ ਬੁਲਾਇਆ ਗਿਆ, ਜਿਨ੍ਹਾਂ ਨੇ ਫੂਡ ਸੈਂਪਲ ਲਿਆ ਔਰ ਉਹਨਾਂ ਦੀ ਕੰਪਲੇਂਟ ਤੇ ਅਸੀਂ ਇੱਕ ਪਰਚਾ ਦਰਜ ਕੀਤਾ ਹੈ। ਇਹਦੇ ਨਾਲ ਜਿਹੜੇ ਇਹਦੇ ਐਸੋਸੀਏਟਿਡ ਹੈਗੇ ਨੇ ਜੀ ਬਿਲਾਲ ਔਰ ਇਮਾਮ, ਇਹ ਪਾਂਸ਼ਟੇ ਦੇ ਰਹਿਣ ਵਾਲੇ ਨੇ। ਇਹਨਾਂ ਨੂੰ ਨੋਮੀਨੇਟ ਕਰ ਲਿਆ ਗਿਆ ਹੈਗਾ ਔਰ ਇਹ ਮੌਕੇ ਤੋਂ ਫਰਾਰ ਹੋ ਗਏ ਸੀਗੇ, ਜਿਨ੍ਹਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ।
ਮੈਮ, ਕਿੰਨੇ ਸਮੇਂ ਤੋਂ ਇਹ ਕੰਮ ਕਰਦੇ ਆਉਂਦੇ ਸਨ ਮੈਮ?
ਇਹ ਕੁਝ ਮਹੀਨਿਆਂ ਤੋਂ ਹੀ ਹਜੇ ਪਤਾ ਲੱਗਿਆ, ਪਰ ਫਿਰ ਵੀ ਇਹਨੂੰ ਰਿਮਾਂਡ ਲਿਆ ਗਿਆ ਹੈ ਔਰ ਉਹਦੇ ਚ ਡਿਟੇਲ ਚ ਪੁੱਛਗਿੱਛ ਕੀਤੀ ਜਾਏਗੀ ਕਿ ਇਹ ਕਿੰਨੇ ਸਮੇਂ ਤੋਂ ਕਿੰਨਾ ਇਹਦੇ ਚ ਇਹ ਪੈਸਾ ਕਮਾ ਰਹੇ ਸੀ ਔਰ ਇਹਨਾਂ ਦੇ ਨਾਲ ਕਿੱਥੇ ਕਿੱਥੇ ਹੋਰ ਤਾਰਾਂ ਜੁੜੀਆਂ।
ਤੇ ਮੈਮ, ਜਿਹੜੀ ਸਪਲਾਈ ਵਗੈਰਾ ਕਰਦੇ ਸੀ, ਕਿਹੜੀ ਕਿਹੜੀ ਜਗ੍ਹਾ ਕਰਦੇ ਸੀ?
ਇਹ ਜੀ ਲੋਕਲੀ ਸਪਲਾਈ ਕਰ ਰਹੇ ਸੀਗੇ ਔਰ ਇੱਕ ਛੋਟਾ ਯੂਨਿਟ ਸੀਗਾ, ਪਰ ਫਿਰ ਵੀ ਅਸੀਂ ਇਹਦੀ ਹੋਰ ਡੂੰਘਾਈ ਨਾਲ ਇਹਦੀ ਤਫਤੀਸ਼ ਕਰਾਂਗੇ।
ਯੂਨਿਟ ਚਾਹੇ ਛੋਟਾ ਚਾਹੇ ਵੱਡਾ ਮੈਮ, ਗਲਤ ਤੇ ਗਲਤੀ ਸੀ। ਮਤਲਬ ਇਹਦੇ ਵਿੱਚ ਇਹ ਸਾਹਮਣੇ ਆਇਆ ਵੀ ਕਿੰਨੇ ਕੁ ਤੇ ਕੁਆਂਟੀਟੀ ਬਣਾਉਂਦੇ ਸੀ ਇਹ?
ਹਾਂਜੀ। ਇਹਨਾਂ ਦੇ ਕੋਲ ਜੀ ਮਿਨੀਮਮ ਸੱਠ ਲੀਟਰ ਤਾਂ ਸਾਨੂੰ ਮੌਕੇ ਤੇ ਮਿਲ ਗਿਆ ਹੈਗਾ ਤੇ ਅਹ ਇਹਦੇ ਅੱਗੇ ਤਫਤੀਸ਼ ਦੇ ਵਿੱਚ ਸਾਨੂੰ ਹੋਰ ਪਤਾ ਲੱਗਿਆ, ਉਮੀਦ ਹੈ ਜੀ ਸਾਨੂੰ ਅਹ, ਕਿੰਨੀ ਇਹਨਾਂ ਨੇ ਕਿੰਨੇ ਦੇਰ ਚ ਕਿੰਨਾ ਇਹਨਾਂ ਨੇ ਸਪਲਾਈ ਕਰ ਦਿੱਤਾ ਹੈਗਾ, ਉਹ ਅਸੀਂ ਤਫਤੀਸ਼ ਦੇ ਦੌਰਾਨ ਇਹਨਾਂ ਨੂੰ ਸਾਰਾ ਡਿਟੇਲਸ।
ਜਿਹੜਾ ਮੈਮ ਜਿਹੜਾ ਕੈਮੀਕਲ ਜਿਹੜਾ ਤੁਸੀਂ ਕਹਿੰਦੇ ਵਿੱਚ ਮੰਨਦੇ, ਕੀ ਉਹ ਸਾਹਮਣੇ ਆਇਆ, ਕੀ ਉਹ?
ਇਹਦੀ ਜੀ ਅਸੀਂ ਰਿਪੋਰਟ ਲੈ ਰਹੇ ਹੈਗੇ ਫੂਡ ਸੇਫਟੀ ਸਪਲਾਈ ਆਫੀਸਰ ਦੇ ਕੋਲੇ ਕਿ ਐਗਜ਼ੈਕਟਲੀ ਉਹ ਪ੍ਰੋਡਕਟ ਕੀ ਹੈਗਾ। ਜੋ ਸਾਨੂੰ ਮੌਕੇ ਤੇ ਮਿਲਿਆ ਹੈਗਾ, ਉਹ ਅਸੀਂ ਸੀਜ਼ ਕਰ ਲਿਆ ਤੇ ਇਹਦੀ ਜਿਹੜੀ ਸੈਂਪਲਿੰਗ ਦੀ ਰਿਪੋਰਟ ਤੋਂ ਬਾਅਦ ਸਾਨੂੰ ਉਹਦਾ ਐਗਜ਼ੈਕਟ ਕੀ ਪਤਾ ਲੱਗ ਜਾਏ, because ਉਹ ਸਿੰਥੈਟਿਕ ਮਟੀਰੀਅਲ ਹੈਗਾ, ਉਹਦੀ ਕੀ ਰਿਪੋਰਟ ਹੈ ਸਾਨੂੰ ਉਹਦੀ ਇਨਵੈਸਟੀਗੇਸ਼ਨ ਤੋਂ ਬਾਅਦ।
ਤੇ ਮੈਮ, ਜਿਹੜੇ ਭੱਜੇ ਹੋਏ ਕਦੋਂ ਤੱਕ ਹੋਣਗੇ?
ਅਹ ਸਾਡੀਆਂ ਰੇਡਿੰਗ ਟੀਮਸ ਹੈਗੀਆਂ ਨੇ ਜੀ, ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ
ਤੇ ਕੀ ਮੁਕੱਦਮਾ ਦਰਜ ਕੀਤਾ ਗਿਆ ਜੀ?
ਇਹਦੇ ਤੇ ਮੁਕੱਦਮਾ ਨੰਬਰ ਬਾਈ ਡੇਟਡ ਸੋਲਾਂ ਚਾਰ ਚੌਵੀ ਅੰਡਰ ਸੈਕਸ਼ਨ ਸੱਤ E C R, four twenty I P C and two seventy-two I P C, ਇਹ ਅ, ਥਾਣਾ ਰਾਵਲਪਿੰਡੀ ਚ ਰਜਿਸਟਰਡ ਹੈ।